ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲਜਿੰਦਰ ਕਿਚਨ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਹੈਲਦੀ, ਟੇਸਟੀ ਤੇ ਪ੍ਰੋਟੀਨ ਵਾਲਾ ਜਿਹੜਾ ਨਾਸ਼ਤਾ ਬਣਾ ਕੇ ਤਿਆਰ ਕਰਨਾ, ਬਿਲਕੁਲ ਆਸਾਨ ਤਰੀਕੇ ਦੇ ਨਾਲ, ਬਹੁਤ ਹੀ ਟੇਸਟੀ ਬਣਦਾ, ਫਟਾਫਟ ਬਣ ਕੇ ਤਿਆਰ ਹੋ ਜਾਂਦਾ। ਵੀਡੀਓ ਨੂੰ ਸਕਿਪ ਨਾ ਕਰਿਓ, ਐਂਡ ਤੱਕ ਦੇਖਿਓ ਕਿ ਕਿਸ ਤਰੀਕੇ ਦੇ ਨਾਲ ਆਪਾਂ ਇਹਨੂੰ ਬਣਾਉਨੇ ਆ। ਤੇ ਸ਼ੁਰੂ ਕਰਦੇ ਆ ਆਪਾਂ ਨਾਸ਼ਤਾ ਬਣਾਉਣਾ। ਬਹੁਤ ਥੋੜੇ ਜਿਹੇ ਸਮਾਨ ਦੇ ਨਾਲ ਇਹ ਬਣ ਕੇ ਤਿਆਰ ਹੋਣ ਵਾਲਾ ਆ। ਵੀਡੀਓ ਪੂਰੀ ਦੇਖਿਓ ਤੇ ਫਿਰ ਇਹ ਆਪਾਂ ਨੂੰ ਜਿਹੜਾ ਪਤਾ ਲੱਗੂਗਾ ਕਿ ਆਪਾਂ ਕਿਹੜੀ ਕਿਹੜੀ ਚੀਜ਼ ਇਹਦੇ ਵਿੱਚ ਪਾਈ ਆ। ਠੀਕ ਆ ਜੀ। ਤੇ ਇਹਦੇ ਲਈ ਆਪਾਂ ਹਰੀ ਮੂੰਗੀ ਸਾਬਤੀ, ਚਨਾ ਦਾਲ ਤੇ ਚੌਲ, ਇੱਕ ਇੱਕ ਮੁੱਠੀ ਤਿੰਨਾਂ ਚੀਜ਼ਾਂ ਦੀ ਆਪਾਂ ਭੇ ਕੇ ਰੱਖਤੀ ਸੀ 4-5 ਘੰਟੇ ਪਹਿਲਾਂ। ਪਹਿਲਾਂ ਚੰਗੀ ਤਰ੍ਹਾਂ ਇਹਨੂੰ ਧੋ ਲਿਆ 2-3 ਵਾਰੀ, ਫਿਰ ਇਹਨੂੰ ਭੇ ਕੇ ਰੱਖ ਦਿੱਤਾ ਸੀ ਤਾਂ ਕਿ ਸੌਫਟ ਹੋ ਜਾਵੇ। ਠੀਕ ਆ ਜੀ। ਦਾਲ ਚੌਲ ਆਪਣੇ ਬਿਲਕੁਲ ਐਨ ਫੁੱਲ ਗਏ ਆ ਵਧੀਆ ਤਰੀਕੇ ਦੇ ਨਾਲ। ਤੇ ਹੁਣ ਆਪਾਂ ਜਿਹੜੇ ਇਹਨਾਂ ਨੂੰ ਆਪਾਂ ਰਾਤ ਨੂੰ ਵੀ ਭੇ ਕੇ ਰੱਖ ਸਕਦੇ ਆ। ਦਾਲ ਤੁਸੀਂ ਹੋਰ ਵੀ ਇਹਦੇ ਵਿੱਚ ਕੋਈ ਪਾਉਣੀ ਪਾ ਸਕਦੇ ਆ। ਆਪਾਂ ਸਾਬਤ ਮੂੰਗੀ, ਹਰੀ ਮੂੰਗੀ ਜਿਹਨੂੰ ਆਪਾਂ ਬੋਲਦੇ, ਤੇ ਚਨਾ ਦਾਲ ਤੇ ਚਾਵਲ, ਤਿੰਨੇ ਚੀਜ਼ਾਂ ਜਿਹੜੀਆਂ ਇੱਕ ਇੱਕ ਮੁੱਠੀ ਪਾ ਕੇ ਧੋ ਕੇ ਤੇ ਭਿੰਦ ਦਿੱਤੀਆਂ ਸੀਗੀਆਂ 4-5 ਘੰਟੇ ਪਹਿਲਾਂ, ਫੁੱਲ ਗਈਆਂ। ਤੇ ਹੁਣ ਆਪਾਂ ਮਿਕਸੀ ਕੱਪ ਦੇ ਵਿੱਚ ਇਹਨੂੰ ਪਾ ਲੈਂਦੇ ਆ। ਸਾਰੇ ਦਾਲ ਚੌਲ ਜਿਹੜੇ ਹੈਗੇ ਆ, ਸਾਰਾ ਮਟੀਰੀਅਲ ਜਿਹੜਾ ਆਪਣਾ ਮਿਕਸੀ ਕੱਪ 'ਚ ਆਪਾਂ ਪਾ ਲੈਂਦੇ ਇਹਨੂੰ। ਤੇ ਇਹਦੇ ਵਿੱਚ ਆਪਾਂ ਜਿਹੜਾ ਪਾ ਲੈਣੀਆਂ ਹਰੀਆਂ ਮਿਰਚਾਂ ਤੇ ਵਿੱਚ ਆਪਾਂ ਪਾ ਲੈਣਾ ਅਦਰਕ। ਠੀਕ ਆ ਜੀ। ਦੇਖੋ, ਸਾਰਾ ਆਪਾਂ ਦਾਲ ਚੌਲ ਜਿਹੜੇ ਆ ਪਾ ਲਿਆ ਜੱਗ ਦੇ ਵਿੱਚ ਤੇ ਇਹਦਾ ਆਪਾਂ ਜਿਹੜਾ ਪੇਸਟ ਬਣਾਉਣਾ ਆ, ਬਹੁਤ ਹੀ ਸੌਖਾ ਬਣਾਉਣਾ, ਹੈਲਦੀ ਵੀ ਬਣਦਾ, ਪ੍ਰੋਟੀਨ ਵਾਲਾ ਵੀ ਹੁੰਦਾ ਆ ਇਹ। ਠੀਕ ਆ ਜੀ। ਤੇ ਜ਼ਰੂਰ ਘਰੇ ਟਰਾਈ ਕਰਿਓ। ਦੇਖੋ, ਆਪਾਂ 4 ਮਿਰਚਾਂ ਪਾਈਆਂ ਹਰੀਆਂ, ਜਿੰਨਾ ਕੁ ਕੌੜਾ ਖਾਣਾ ਉਨੀਆਂ ਕੁ ਪਾ ਲਓ। ਤੇ ਅਦਰਕ ਦਾ ਟੁਕੜਾ ਆਪਾਂ 4 ਪੀਸ ਕਰ ਲਏ ਆ ਛਿੱਲ ਕੇ। ਤੇ ਹੁਣ ਇਹਨੂੰ ਆਪਾਂ ਪਹਿਲਾਂ ਬਿਨਾਂ ਪਾਣੀ ਤੋਂ ਪੀਸਿਆ, ਫਿਰ ਆਪਾਂ ਥੋੜਾ ਥੋੜਾ ਪਾਣੀ ਇਹ 'ਚ ਪਾ ਕੇ ਫਿਰ ਇਹਨੂੰ ਆਪਾਂ ਗ੍ਰਾਈਂਡ ਕੀਤਾ ਤੇ ਇਸ ਤਰ੍ਹਾਂ ਦਾ ਪੇਸਟ ਬਣ ਕੇ ਜਿਹੜਾ ਤਿਆਰ ਹੋ ਗਿਆ ਆ। ਤੇ ਹੁਣ ਇਹਨੂੰ ਆਪਾਂ ਕੱਢ ਲੈਂਦੇ ਆ ਇੱਕ ਡੋਂਗੇ ਦੇ ਵਿੱਚ। ਸਾਰਾ ਹੀ ਜਿਹੜਾ ਪੇਸਟ ਆ ਇਹ, ਤੇ ਇਹਨੂੰ ਆਪਾਂ ਇੱਕ ਡੋਂਗੇ ਦੇ ਵਿੱਚ ਕੱਢ ਲੈਣਾ। ਜ਼ਿਆਦਾ ਪਤਲਾ ਨਹੀਂ ਇਹਨੂੰ ਆਪਾਂ ਕਰਨਾ ਹੈਗਾ, ਬਸ ਇੰਨਾ ਕੁ ਰੱਖਣਾ। ਤੇ ਥੋੜਾ ਥੋੜਾ ਪਾਣੀ ਮੈਂ ਦੋ ਕੁ ਵਾਰੀ ਪਾ ਕੇ, ਪਹਿਲਾਂ ਮੈਂ ਸੁੱਕਿਆਂ ਨੂੰ ਪੀਸਿਆ ਐਸੇ ਤਰ੍ਹਾਂ, ਫਿਰ ਥੋੜਾ ਥੋੜਾ ਪਾਣੀ ਦੋ ਵਾਰੀ ਪਾ ਕੇ ਤੇ ਫਿਰ ਇਹਨੂੰ ਇਦਾਂ ਦਾ ਆਪਾਂ ਪੇਸਟ ਇਹਦਾ ਤਿਆਰ ਕਰ ਲਿਆ। ਇਹ ਸਾਰਾ ਹੀ ਆਪਾਂ ਕੱਢ ਲਿਆ ਆ ਇੱਕ ਡੋਂਗੇ ਦੇ ਵਿੱਚ। ਤੇ ਉਧਰ ਮੈਂ ਪੈਨ ਜਿਹੜਾ ਆ ਘੱਟ ਸੇਕ ਦੇ ਉੱਤੇ ਗਰਮ ਰੱਖਿਆ ਹੈ ਢੱਕ ਕੇ, ਤਾਂ ਕਿ ਹਲਕਾ ਜਿਹਾ ਗਰਮ ਹੋ ਜਵੇ ਉਹ ਜਦੋਂ ਤੱਕ। ਤੇ ਇਹਦੇ ਵਿੱਚ ਹੁਣ ਆਪਾਂ ਪਾ ਦੇਣੇ ਨਮਕ ਟੇਸਟ ਅਨੁਸਾਰ, ਮਿਰਚ ਨਮਕ ਜਿਹੜਾ ਆਪਣੇ ਟੇਸਟ ਦੇ ਅਨੁਸਾਰ ਪਾ ਲਓ ਤੁਸੀਂ। ਤੇ ਹੁਣ ਇਹ ਪਾ ਦਿੰਨੇ ਆਪਾਂ ਅਜਵੈਣ, ਹਾਜ਼ਮੇ ਵਾਸਤੇ ਵਧੀਆ ਹੁੰਦੀ ਇਹ, ਤੇ ਮਸਲ ਕੇ ਪਾ ਦਿੱਤੀ ਆ। ਤੇ ਹੁਣ ਆਪਾਂ ਇਹਦੇ ਵਿੱਚ ਪਿਆਜ਼, ਟਮਾਟਰ ਤੇ ਸ਼ਿਮਲਾ ਮਿਰਚ ਤੇ ਹਰੀ ਮਿਰਚ ਆਪਾਂ ਪਹਿਲਾਂ ਵਿੱਚੇ ਪੀਸ ਲਈ ਸੀ। ਠੀਕ ਆ ਜੀ। ਸਬਜ਼ੀ ਕੋਈ ਹੋਰ ਇਹ ਚ ਪਾਉਣੀ ਤੁਸੀਂ ਹੋਰ ਵੀ ਪਾ ਸਕਦੇ ਆ। ਤੇ ਇਹ ਸਾਰੀਆਂ ਚੀਜ਼ਾਂ ਪਾ ਕੇ ਤੇ ਆਪਾਂ ਇਹਨੂੰ ਇਦਾਂ ਮਿਕਸ ਕਰ ਲੈਂਦੇ ਆ। ਫਿਰ ਇਹਦੇ ਵਿੱਚ ਆਪਾਂ ਥੋੜਾ ਜਿਹਾ ਪਾ ਲੈਂਦੇ ਆ ਖਾਣ ਵਾਲਾ ਸੋਡਾ, ਮਿੱਠਾ ਸੋਡਾ, ਬਿਲਕੁਲ ਥੋੜਾ ਜਿਹਾ ਪਾਉਣਾ ਆਪਾਂ, ਜ਼ਿਆਦਾ ਨਹੀਂ ਪਾਉਣਾ। ਠੀਕ ਹੈ ਜੀ।
ਤੇ ਪਹਿਲਾਂ ਆਪਾਂ ਇਹਨਾਂ ਨੂੰ ਸਾਰੀਆਂ ਚੀਜ਼ਾਂ ਨੂੰ ਕਰ ਲਿਆ ਮਿਕਸ। ਤੇ ਹੁਣ ਆਪਾਂ ਇੰਨਾ ਕੁ ਸੋਡਾ ਪਾਇਆ, ਦੇਖੋ, ਠੀਕ ਆ ਜੀ, ਬੇਕਿੰਗ ਸੋਡਾ ਜਿਹਨੂੰ ਆਪਾਂ ਬੋਲਦੇ ਹਾਂ, ਮਾੜਾ ਜਿਹਾ ਪਾ ਲਿਆ ਪਾਣੀ ਉੱਤੇ ਤੇ ਪਾ ਕੇ ਇਹਨੂੰ ਆਪਾਂ ਮਿਕਸ ਕਰ ਲੈਂਦੇ ਆ। ਬਹੁਤ ਸੋਹਣਾ, ਬਹੁਤ ਟੇਸਟੀ ਹੇਲਦੀ ਨਾਸ਼ਤਾ ਬਣ ਕੇ ਇਹਦਾ ਤਿਆਰ ਹੋਣਾ। ਤੇ ਹੁਣ ਆਪਾਂ ਜਿਹੜਾ ਮਿਕਸੀ ਵਾਲਾ ਜੱਗ ਆ ਨਾ, ਉਹਦੇ ਵਿੱਚ ਕਾਫੀ ਲੱਗਿਆ ਹੈ ਆਪਣਾ ਪੇਸਟ, ਥੋੜ੍ਹਾ ਜਿਹਾ ਪਾਣੀ 2 ਚਮਚੇ ਪਾ ਕੇ ਆਪਾਂ ਤੇ ਉਹਦੇ ਵਿੱਚ ਫੇਰ ਕੇ ਤੇ ਉਹ ਵੀ ਸਾਰਾ ਕੱਢ ਲਿਆ ਆ ਤੇ ਫਿਰ ਇਹਨੂੰ ਮਿਕਸ ਕਰ ਦਿੰਦੇ ਆ। ਇਹ ਬਸ ਆਹੀ ਇਹਦਾ ਕੰਮ ਆ ਜੀ। ਪੈਨ ਆਪਾਂ ਰੱਖਿਆ ਗਰਮ। ਚਲੋ ਜੀ, ਇਹਨੂੰ ਆਪਾਂ ਕਰ ਲਿਆ ਮਿਕਸ। ਥੋੜ੍ਹਾ ਜਿਹਾ ਆਪਾਂ ਤੇਲ ਪਾਤਾ ਸੀ ਇਹ 'ਚ, ਹੁਣ ਪਾਤੀ ਆਪਾਂ ਰਾਈ ਤੇ ਇਹਦੇ ਵਿੱਚ ਆਪਾਂ ਪਾ ਦੇਣਾ ਆ ਜੀਰਾ ਥੋੜ੍ਹਾ ਜਿਹਾ ਤੇ ਇੱਥੇ ਕੜੀ ਪੱਤਾ ਵੀ ਪਾ ਸਕਦੇ ਆ ਆਪਾਂ। ਤੇ ਹੁਣ ਇਹ 'ਚ ਮੈਂ ਪਾ ਦੇਣੇ ਜੀ ਤਿਲ। ਜਿਹੜੀ ਚੀਜ਼ ਹੈਗੀ ਪਾ ਲਓ, ਜਿਹੜੀ ਨਹੀਂ ਹੈਗੀ ਉਹਨੂੰ ਸਕਿਪ ਕਰ ਦਿਓ, ਕੋਈ ਜ਼ਰੂਰੀ ਨਹੀਂ ਸਾਰੀਆਂ ਚੀਜ਼ਾਂ ਇਹ ਪਾਉਣੀਆਂ। ਤੇ ਇਸ ਤਰ੍ਹਾਂ ਪਲੇਨ ਵੀ ਬਣਾ ਸਕਦੇ ਆ। ਤੇ ਸਾਰਾ ਮਟੀਰੀਅਲ ਜਿਹੜਾ ਆਪਣਾ ਜਿੰਨਾ ਵੀ ਪੇਸਟ ਹੈਗਾ ਸਾਰੇ ਆਪਾਂ ਪੈਨ ਦੇ ਵਿੱਚ ਕੱਢਤਾ ਤੇ ਕੱਢ ਕੇ ਇਹਨੂੰ ਆਪਾਂ ਚਮਚ ਦੇ ਨਾਲ ਹਲਕਾ ਹਲਕਾ ਸੈੱਟ ਕਰ ਦੇਣਾ ਆ ਤੇ ਸੇਕ ਨੂੰ ਰੱਖਣਾ ਘੱਟ, ਤਾਂ ਕਿ ਅੰਦਰ ਤੱਕ ਇਹ ਜਿਹੜਾ ਦਾਲ ਚਾਵਲ ਜਿਹੜੇ ਸਾਰੀਆਂ ਚੀਜ਼ਾਂ ਪੱਕ ਜਾਣ ਵਧੀਆ ਤਰੀਕੇ ਨਾਲ। ਸੇਕ ਬਿਲਕੁਲ ਮੀਡੀਅਮ ਰੱਖਣਾ ਆਪਾਂ, ਘੱਟ ਸੇਕ ਤੇ ਢੱਕ ਕੇ ਇਹਨੂੰ ਪਕਾਉਣਾ ਆ। ਤੇ ਇਹਦੇ ਉੱਤੇ ਆਪਾਂ ਥੋੜ੍ਹਾ ਥੋੜ੍ਹਾ ਫਿਰ ਚਾਵਲ ਪਾ ਦੇਣੇ ਆ, ਉਹੀ ਸੌਰੀ ਤਿਲ ਤੇ ਰਾਈ ਤੇ ਜੀਰਾ ਜਿਹੜਾ ਉੱਪਰ ਵੀ ਥੋੜ੍ਹਾ ਥੋੜ੍ਹਾ ਆਪਾਂ ਇਹਦੇ ਪਾ ਦੇਣਾ ਆ। ਤੇ ਪਾ ਕੇ ਤੇ ਇਹਨੂੰ ਆਪਾਂ ਦੇਣਾ ਢੱਕ। ਢੱਕ ਕੇ ਕੋਈ ਟਾਈਮ ਦੀ ਲਿਮਿਟ ਨਹੀਂ, 5 ਮਿੰਟ 4 ਮਿੰਟ ਕਿੰਨਾ ਲੱਗਦਾ ਆ। ਜਦੋਂ ਆਪਾਂ ਦੇਖਿਆ ਸਾਈਡਾਂ ਥੋੜ੍ਹਾ ਥੋੜ੍ਹਾ ਸੁੱਕਾ ਜਿਹਾ ਹੋ ਗਿਆ ਤੇ ਫਿਰ ਆਪਾਂ ਇਹਨੂੰ ਪਲਟ ਦੇਣਾ, ਠੀਕ ਆ ਜੀ। ਦੇਖੋ ਆਪਾਂ ਸਾਈਡਾਂ ਪਹਿਲਾਂ ਇੱਦਾਂ ਹਿਲਾਣੇ ਆ ਇਹਦੀਆਂ ਸਾਰੇ ਪਾਸਿਆਂ ਤੋਂ ਤੇ ਫਿਰ ਇਹਨੂੰ ਆਪਾਂ ਪਲਟ ਦਿੰਨੇ ਆ। ਤੇ ਕਾਫੀ ਭਾਰਾ ਆ ਇਹ, ਇਸ ਕਰਕੇ ਥੋੜ੍ਹਾ ਜਿਹਾ ਧਿਆਨ ਨਾਲ ਪਲਟਣਾ ਪੈਣਾ ਆ। ਤੇ ਪਲੇਟ 'ਚ ਕੱਢ ਲੈਂਦੇ ਆਪਾਂ, ਇਸ ਤਰ੍ਹਾਂ ਚੱਕਾਂਗੇ ਤਾਂ ਇਹ ਟੁੱਟ ਜਾਣਾ ਆ, ਠੀਕ ਆ ਜੀ। ਤੇ ਇਸ ਤਰ੍ਹਾਂ ਪਲੇਟ 'ਚ ਕੱਢ ਲੈਂਦੇ ਆ ਤੇ ਕੱਢ ਕੇ ਇਹਨੂੰ ਪਲੇਟ ਇਸ ਤਰ੍ਹਾਂ ਪਲਟ ਦੇਣੀ ਆਪਾਂ ਇਹਦੇ ਵਿੱਚ। ਲਓ ਜੀ, ਠੀਕ ਆ। ਤੇ ਹੁਣ ਇਹਨੂੰ ਆਪਾਂ ਥੋੜ੍ਹਾ ਥੋੜ੍ਹਾ ਦਬਾ ਦਿੰਨੇ ਆ ਇੱਦਾਂ, ਤਾਂ ਕਿ ਸਾਰਾ ਸੈੱਟ ਹੋ ਜਾਵੇ ਵਧੀਆ। ਤੇ ਇੱਦਾਂ ਦਬਾ ਕੇ ਸਵਾਰ ਕੇ ਫਿਰ ਇਹਨੂੰ ਆਪਾਂ ਢੱਕ ਦੇਣਾ ਤਾਂ ਕਿ ਦੂਜਾ ਪਾਸਾ ਵੀ ਇਹਦਾ ਚੰਗੀ ਤਰ੍ਹਾਂ ਪੱਕ ਜਾਵੇ। ਤੇ ਸੇਕ ਨੂੰ ਘੱਟ ਹੀ ਰੱਖਣਾ ਹੈ, ਜ਼ਿਆਦਾ ਨਹੀਂ ਕਰਨਾ ਹੈਗਾ। ਬਹੁਤ ਹੀ ਟੇਸਟੀ ਨਾਸ਼ਤਾ ਇਹ ਬਣ ਕੇ ਇੱਦਾਂ ਤਿਆਰ ਹੁੰਦਾ। ਤੁਸੀਂ ਹਲਕੀ ਫੁਲਕੀ ਭੁੱਖ ਚਾਹ ਨਾਲ ਖਾਣ ਨੂੰ ਬਣਾ ਸਕਦੇ, ਬੱਚਿਆਂ ਦੇ ਟਿਫਨ 'ਚ ਪਾਉਣ ਨੂੰ ਬਣਾ ਸਕਦੇ ਆ। ਤੇ ਇੱਦਾਂ ਦਬਾ ਕੇ ਇਹਨੂੰ ਆਪਾਂ ਜਿਹੜਾ ਆ ਚੰਗੀ ਤਰ੍ਹਾਂ ਦਬਾ ਕੇ ਪਕਾ ਲੈਣੇ। ਦੇਖੋ ਬਿਲਕੁਲ ਐ ਨਰਮ ਬਣਿਆ ਆ। ਤੇ ਇੱਕ ਦੋ ਵਾਰੀ ਇਹਨੂੰ ਆਪਾਂ ਇੱਦਾਂ ਥੋੜ੍ਹਾ ਜਿਹਾ ਧਿਆਨ ਨਾਲ ਪਲਟ ਦੇਣਾ ਆ, ਕਿਉਂਕਿ ਹੈਵੀ ਆ ਕਾਫੀ, ਇਹ ਭਾਰਾ ਆ। ਬਸ ਇੱਦਾਂ ਹੀ ਜਿਹੜਾ ਇੱਕ ਵਾਰੀ ਫਿਰ ਇੱਦਾਂ ਹਿਲਾ ਦਿੰਦੇ ਹਾਂ, ਹਿਲਾ ਕੇ ਤੇ ਫਿਰ ਇਹਨੂੰ ਆਪਾਂ ਪਲਟ ਦੇਣਾ।
ਲਓ ਜੀ, ਫਿਰ ਉਧਰੋਂ ਥੋੜਾ ਸੇਕ ਲੱਗਣ ਦਿੰਨੇ ਆ ਤੇ ਫਿਰ ਇੱਧਰਲਾ ਪਾਸਾ ਫਿਰ ਆਪਾਂ ਪਕਾ ਲਾਂਗੇ। ਇਸ ਤਰ੍ਹਾਂ ਦਬਾ ਦਬਾ ਕੇ ਆਪਾਂ ਰਾੜ ਲੈਣਾ ਤਾਂ ਕਿ ਅੰਦਰ ਤੱਕ ਇਹ ਪੱਕ ਜਾਵੇ ਐਨ ਚੰਗੀ ਤਰ੍ਹਾਂ। ਲਓ ਜੀ, ਦੋਨਾਂ ਪਾਸਿਆਂ ਤੋਂ ਆਪਾਂ ਪਕਾ ਲਿਆ, ਐਨ ਵਧੀਆ ਤਰੀਕੇ ਨਾਲ ਗੋਲਡਨ ਹੋ ਗਿਆ। ਪਲੇਟ 'ਚ ਕੱਢ ਲੈਂਦੇ ਆ। ਬਹੁਤ ਹੀ ਸੋਹਣਾ ਹੈਲਦੀ ਟੇਸਟੀ ਆਪਣਾ ਨਾਸ਼ਤਾ ਜਿਹੜਾ ਬਣ ਕੇ ਤਿਆਰ ਹੋ ਚੁੱਕਿਆ ਹੈ ਇਹ। ਤੇ ਚਾਕੂ ਨਾਲ ਇਹਦੇ ਕਰ ਲੈਂਦੇ ਪੀਸ। ਦੇਖੋ ਕਿੰਨਾ ਕੱਟਦੇ ਆ ਤੇ ਪਤਾ ਲੱਗਦਾ ਉਹ ਬਹੁਤ ਵਧੀਆ ਸੌਫਟ ਬਣ ਕੇ ਤਿਆਰ ਹੋਇਆ ਇਹ। ਵੀਡੀਓ ਚੰਗੀ ਲੱਗੀ ਤਾਂ ਇਹਨੂੰ ਲਾਈਕ ਕਰ ਲਿਓ ਜੀ, ਸ਼ੇਅਰ ਕਰਿਓ, ਕਮੈਂਟ ਕਰਕੇ ਜਰੂਰ ਮੈਨੂੰ ਦੱਸਿਆ ਕਰੋ, ਸਪੋਰਟ ਕਰਦੇ ਹੋ ਮੇਰੇ ਚੈਨਲ ਨੂੰ। ਨਵੇਂ ਵੀਵਰ ਜਿਹੜੇ ਜੁੜਦੇ ਆ, ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਜੀ। ਦੇਖੋ ਆਪਾਂ ਇਦਾਂ ਪੀਸ ਕਰ ਲੈਣੇ ਇਹਦੇ। ਬਹੁਤ ਹੀ ਸੋਹਣਾ ਇਹ ਪੀਜ਼ੇ ਨਾਲੋਂ ਵੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦਾ। ਲਓ ਜੀ, ਚਾਰ ਪੀਸ ਆਪਾਂ ਕਰ ਲਏ। ਵੀਡੀਓ ਚੰਗੀ ਲੱਗੀ ਤਾਂ ਅੱਗੇ ਇਹਨੂੰ ਸ਼ੇਅਰ ਕਰ ਦਿਓ। ਹਲੇ ਗਰਮ ਬਹੁਤ ਆ, ਇਹਨੂੰ ਹੱਥ ਬਿਲਕੁਲ ਨਹੀਂ ਲੱਗਦਾ ਹੈਗਾ, ਬਹੁਤ ਗਰਮ ਆ ਕਿਉਂਕਿ ਲਾਇਆ ਹੀ ਹਾਲੇ ਆ। ਮੈਂ ਫਿਰ ਵੀ ਇੱਕ ਪੀਸ ਚੱਕ ਕੇ ਤੁਹਾਨੂੰ ਦਿਖਾਉਣੀ ਲੱਗ ਕਰਕੇ। ਬਹੁਤ ਹੀ ਸੋਹਣਾ ਨਰਮ ਸੌਫਟ ਜਿਹੜਾ ਬਣ ਕੇ ਇਹ ਨਾਸ਼ਤਾ ਆਪਣਾ ਤਿਆਰ ਹੋਇਆ। ਜ਼ਰੂਰ ਟਰਾਈ ਕਰਿਓ ਜੀ। ਦੇਖੋ ਕਿੰਨਾ ਸੋਹਣਾ ਬਣਿਆ, ਕਿੰਨਾ ਟੇਸਟੀ ਬਣਿਆ ਇਹ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਪੋਰਟ ਕਰਿਓ ਜੀ ਮੇਰੇ ਚੈਨਲ ਨੂੰ।